ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਵੀ ਤੁਹਾਨੂੰ ਆਪਾਂ ਸਕੀਵੀਆਂ ਤੇ ਬਲਾਊਜ਼ ਦੇ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਦਿਖਾਵਾਂਗੇ। ਫਰਸਟ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਲਾਊਜ਼ ਬਣਾਇਆ ਹੋਇਆ ਹੈਗਾ ਵਾਈਟ ਕਲਰ ਦਾ, ਦੋ ਸਿੱਧੇ ਦੋ ਉਲਟੇ ਕੁੰਡੇ, ਇਸ ਤਰੀਕੇ ਨਾਲ ਆਪਾਂ ਬਾਰਡਰ ਬਣਾਇਆ ਹੋਇਆ ਹੈਗਾ ਤੇ ਦੋ ਇਹਦੇ ਵਿੱਚ ਬੇਲਾਂ ਬਣਾਈਆਂ ਹੋਈਆਂ, ਠੀਕ ਹੈ। ਦੋਨੋਂ ਸਾਈਡ ਇੱਕ ਇੱਕ ਵੇਲ ਬਣਾਈ ਹੋਈ ਹੈ, ਇੱਕ ਦੂਸਰੇ ਮੋਢੇ ਵੱਲ ਜਾ ਰਹੀ ਹੈ, ਇੱਕ ਦੂਸਰੇ ਮੋਢੇ ਵੱਲ। ਜਿਹੜਾ ਗਲਾ ਹੈ ਉਹ ਆਪਾਂ ਗੋਲ ਬਣਾਇਆ ਹੋਇਆ ਹੈਗਾ, ਠੀਕ ਹੈ। ਵੇਲ ਵਾਲਾ ਡਿਜ਼ਾਈਨ ਪਾਇਆ ਹੋਇਆ ਹੈਗਾ, ਠੀਕ ਹੈ। ਪਹਿਲਾਂ ਵੇਲ ਵਾਲਾ ਡਿਜ਼ਾਈਨ ਬਣਾਇਆ, ਬਾਅਦ ਚ ਪੱਤੀਆਂ ਬਣਾਈਆਂ, ਠੀਕ ਹੈ। ਪਹਿਲਾਂ ਵੇਲ ਬਣਾਵਾਂਗਾ, ਜਿਹੜੀ ਪੱਤੀਆਂ ਉਹ ਬਾਅਦ ਚ ਆਪਾਂ ਸੂਈ ਨਾਲ ਲਗਾਂਗਾ ਹੋਊਗਾ, ਨਾਲ ਇਹਦੇ ਨਾਲ ਡਿਜ਼ਾਈਨ ਨਹੀਂ ਬਣਦਾ, ਮਤਲਬ ਡਿਜ਼ਾਈਨ 'ਚ ਸਿਰਫ ਵੇਲਾਂ ਵੇਲਾਂ ਹੀ ਪੈਂਦੀਆਂ, ਪੱਤੀਆਂ ਇਹਦੇ ਬਾਅਦ ਚ ਬਣਾਈਆਂ ਜਾਂਦੀਆਂ। ਮੋਢੇ ਚੈੱਕ ਕਰ ਸਕਦੇ ਹੋ, ਮੋਢੇ ਇਹਦੇ ਨਾਲ ਦੀ ਨਾਲ ਹੀ ਬਣਾਏ ਹੋਏ ਆ। ਨੈਕਸਟ ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਸੇਮ ਰਹੂਗਾ, ਬਟ ਜਿਹੜੀ ਉਹਦੇ ਵਿੱਚ ਆਪਾਂ ਦੋ ਵੇਲਾਂ ਪਾਈਆਂ ਸੀ, ਇਹਦੇ ਵਿੱਚ ਆਪਾਂ ਸੈਂਟਰ ਦੇ ਵਿੱਚ ਇੱਕ ਹੀ ਵੇਲ ਪਾਈ ਹੈ। ਦੋਨੋਂ ਸਾਈਡ ਇੱਕ ਸਿੰਪਲ ਜਿਹਾ ਡਿਜ਼ਾਈਨ ਬਣਾਇਆ ਹੋਇਆ ਹੈਗਾ ਐਂਡ ਇੱਕ ਕਲਰ ਤੇ ਆਪਾਂ ਬਲਾਊਜ਼ ਤਿਆਰ ਕੀਤਾ ਹੋਇਆ। ਰੈੱਡ ਕਲਰ ਨਾਲ ਆਪਾਂ ਕਰੋਸ਼ੀਆ ਵੀ ਲਗਾਇਆ ਹੋਇਆ, ਨਾਲ ਨਾਲ ਉਹਦੇ ਆਪਾਂ ਪੱਤੀਆਂ ਜਿਹੀ ਬਣਾਈਆਂ ਸੀ, ਇਹਦੇ ਆਪਾਂ ਫਲਾਵਰ ਜਿਹੇ ਬਣਾਏ ਹੋਏ ਆ। ਬਹੁਤ ਹੀ ਸੋਹਣੇ ਇਹ ਫਲਾਵਰ ਬਣਾਏ ਹੋਏ ਹੈਗਾ। ਅੱਗੇ ਤੁਸੀਂ ਸੇਮ ਡਿਜ਼ਾਈਨ ਚੈੱਕ ਕਰ ਸਕਦੇ ਹੋ, ਇਹ ਆਪਾਂ ਵਾਈਟ ਕਲਰ ਤੇ ਬਣਾਇਆ ਹੋਇਆ ਹੈਗਾ। ਵਾਈਟ ਕਲਰ ਦੀ ਵਿਚਾਲੇ ਜਿਹੜੀ ਵੇਲ ਬਣਾਈ ਹੋਈ ਆ, ਦੋਨੋਂ ਸਾਈਡ ਤੇ ਇੱਕ ਆਪਾਂ ਹੋਰ ਡਿਜ਼ਾਈਨ ਪਾਇਆ ਹੋਇਆ ਹੈਗਾ ਸਿੰਪਲ ਸਿੰਪਲ, ਠੀਕ ਹੈ। ਤੇ ਨਾਲ ਆਪਾਂ ਇਹਦੇ ਵਾਈਟ ਕਲਰ ਦਾ ਬਲਾਊਜ਼ ਬਣਾ ਕੇ ਰੈੱਡ ਕਲਰ ਦਾ ਆਪਾਂ ਕਰੋਸ਼ੀਆ ਬਣਾਇਆ ਹੋਇਆਗਾ। ਉੱਪਰ ਗਲੇ ਤੇ ਵੀ ਆਪਾਂ ਕਰੋਸ਼ੀਆ ਲਗਾਇਆ ਹੋਇਆ ਤੇ ਨਾਲ ਆਪਾਂ ਮੋਢਿਆਂ ਤੇ ਵੀ ਇਹਦੇ ਕਰੋਸ਼ੀਆ ਲਗਾਇਆ ਹੋਇਆ। ਇਹਦੇ ਨਾਲ ਫਿਨਿਸ਼ਿੰਗ ਬਹੁਤ ਵਧੀਆ ਆਉਂਦੀ ਹੈ। ਇਹ ਬਹੁਤ ਹੀ ਸੋਹਣਾ ਲੱਗਦਾ ਬਲਾਊਜ਼ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਅੱਗੇ ਤੁਸੀਂ ਦੇਖ ਸਕਦੇ ਹੋ ਨੈਕਸਟ ਵਾਈਟ ਕਲਰ ਦਾ ਗਾ ਬਲਾਊਜ਼ ਹੈ, ਬਹੁਤ ਹੀ ਸੋਹਣਾ ਬਲਾਊਜ਼ ਹੈ। ਡਿਜ਼ਾਈਨ ਆਪਣਾ ਸੇਮ ਹੈ, ਇਹਦੇ ਵਿੱਚ ਵੀ ਵੇਲ ਵਾਲਾ ਡਿਜ਼ਾਈਨ ਹੀ ਪਾਇਆ ਹੋਇਆਗਾ, ਬਟ ਸਿਰਫ ਆਪਾਂ ਇੱਥੇ ਜਿਹੜੀ ਪੱਤੀਆਂ ਬਣਾਉਣੇ ਜਾਂ ਫਲਾਵਰ ਬਣਾਉਣੇ ਆ ਉਹ ਚੇਂਜ ਕਰਤੇ, ਇਹਦੇ ਤੇ ਆਪਾਂ ਯੈਲੋ ਬਣਾਤੇ, ਠੀਕ ਹੈ। ਇਹਦੇ ਨਾਲ ਹੀ ਕਲਰ ਦਾ ਕੰਬੀਨੇਸ਼ਨ ਚੇਂਜ ਹੋ ਜਾਂਦਾ ਗਾ, ਮਤਲਬ ਬਲਾਊਜ਼ ਹੈਗਾ ਹੋਰ ਡਿਫਰੈਂਟ ਲੱਗਣ ਲੱਗ ਜਾਂਦਾ ਗਾ, ਠੀਕ ਹੈ। ਇਹਦੇ ਮੋਢੇ ਚੈੱਕ ਕਰ ਸਕਦੇ ਹੋ, ਮੋਢੇ ਤੇ ਆਪਾਂ ਜਿਹੜਾ ਬਾਰਡਰ ਹੈ ਇਹ ਦੋ ਰੰਗਾਂ ਨਾਲ ਬਣਾਇਆ, ਬਹੁਤ ਹੀ ਸੋਹਣਾ ਇਹ ਲੱਗਦਾ ਹੈਗਾ, ਠੀਕ ਹੈ। ਐਂਡ ਗਲਾ ਵੀ ਤੁਸੀਂ ਦੇਖ ਸਕਦੇ ਹੋ ਡਿਫਰੈਂਟ ਤਰੀਕੇ ਨਾਲ ਬਣਾਇਆ ਹੋਇਆ ਹੈਗਾ, ਬਹੁਤ ਹੀ ਸੋਹਣਾ ਇਹ ਵੀ ਡਿਜ਼ਾਈਨ ਹੈ, ਠੀਕ ਹੈ। ਨੈਕਸਟ ਤੁਸੀਂ ਦੇਖ ਸਕਦੇ ਹੋ ਆਪਾਂ ਵਾਈਟ ਕਲਰ ਤੇ ਸਕੀਵੀ ਬਣਾਈ ਹੋਈ ਹੈ, ਸਕੀਵੀ ਸ਼ਾਰਟ ਕੋਟੀ, ਠੀਕ ਹੈ। ਉਹਦੇ ਸਾਰੇ ਆਪਾਂ ਨੀਚੇ ਵੀ ਬਾਰਡਰ ਵਾਲੀ ਸਾਈਡ ਵੀ, ਬਟਨ ਪੱਟੀ ਵਾਲੀ ਸਾਈਡ ਵੀ, ਸਾਰੇ ਕਿਤੇ ਆਪਾਂ ਕਰੋਸ਼ੀਆ ਲਗਾਇਆ ਹੋਇਆ। ਬਣੀ ਇਹ ਸਿੰਪਲ ਤਰੀਕੇ ਨਾਲ, ਠੀਕ ਹੈ। ਨੀਚੇ ਦੋ ਸਿੱਧੇ ਦੋ ਉਲਟੇ ਕੁੰਡੇ ਨਾਲ ਬਾਰਡਰ ਬਣਾਇਆ ਹੋਇਆ ਹੈਗਾ ਤੇ ਉੱਪਰ ਆਪਾਂ ਇਹਦੇ ਵਰਕ ਕੀਤਾ ਹੋਇਆ ਬਟਰਫਲਾਈ ਵਾਲਾ, ਬਹੁਤ ਹੀ ਆਸਾਨ ਤਰੀਕੇ ਨਾਲ ਵਰਕ ਹੋ ਜਾਂਦਾ ਹੈਗਾ। ਡਿਜ਼ਾਈਨ ਜਿਹੜਾ ਪੈਂਦਾ ਉਹ ਇਹਦੇ ਵਿੱਚ 10 ਕੁੰਡੇ ਉਲਟੇ 10 ਸਿੱਧੇ ਇਸ ਤਰੀਕੇ ਨਾਲ ਬਣਾਇਆ ਹੋਇਆ ਹੈਗਾ। ਉੱਪਰ ਆਪਾਂ ਗਲੇ ਮੋਢੇ ਵਾਲੀ ਸਾਈਡ, ਸੌਰੀ, ਬਾਹਾਂ ਤੇ ਵੀ ਆਪਾਂ ਕਰੋਸ਼ੀਆ ਵਗੈਰਾ ਲਗਾਇਆ ਹੋਇਆ ਹੈਗਾ, ਜਿਹੜਾ ਹੈਗਾ ਪਿੱਛੇ ਬੈਕ ਸਾਈਡ ਤੇ ਆਪਾਂ ਕਰੋਸ਼ੀਆ ਲਗਾਇਆ ਹੋਇਆ ਤੇ ਮੂਹਰੇ ਜਿਹੜੀ ਬਟਨ ਪੱਟੀ ਹੈ ਉੱਥੇ ਵੀ ਆਪਾਂ ਸਾਰਾ ਜਿਹੜਾ ਹੈਗਾ ਕਰੋਸ਼ੀਆ ਲਗਾਇਆ ਹੋਇਆ ਹੈਗਾ। ਬਟਨ ਪੱਟੀ ਚੈੱਕ ਕਰ ਸਕਦੇ ਹੋ, ਬਟਨ ਪੱਟੀ ਵੀ ਬਹੁਤ ਆਸਾਨ ਤਰੀਕੇ ਨਾਲ ਬਣਾਈ ਹੋਈ ਹੈ, ਠੀਕ ਹੈ। ਨੀਚੇ ਤੱਕ ਵੀ ਆਪਾਂ ਸਾਰੇ ਕਿਤੇ ਆਪਾਂ ਕਰੋਸ਼ੀਆ ਲਗਾਇਆ ਹੋਇਆ ਹੈਗਾ, ਠੀਕ ਹੈ। ਜਿਹੜੇ ਕਲਰ ਨਾਲ ਆਪਾਂ ਵਰਕ ਕੀਤਾ ਉਸੇ ਕਲਰ ਨਾਲ ਆਪਾਂ ਕਰੋਸ਼ੀਆ ਲਗਾਇਆ ਹੋਇਆ। ਬਹੁਤ ਹੀ ਸਿੰਪਲ ਤਰੀਕੇ ਨਾਲ ਇਹ ਸਕੀਵੀ ਵੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਣ ਕੇ ਬਹੁਤ ਹੀ ਸੋਹਣੀ ਲੱਗਦੀ ਹੈ। ਅੱਗੇ ਨੈਕਸਟ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੀ ਆਪਾਂ ਜੈਕਟ ਬਣਾਈ ਹੋਈ ਹੈ। ਜੈਕਟ 'ਚ ਆਪਾਂ ਵੇਲ ਵਾਲਾ ਡਿਜ਼ਾਈਨ ਪਾਇਆ। ਨੈਕਸਟ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀਆਂ ਸੋਹਣੀਆਂ ਜੈਕਟਸ ਨੇ, ਬਹੁਤ ਹੀ ਡਿਫਰੈਂਟ ਤਰੀਕੇ ਨਾਲ ਇਹ ਜੈਕਟਸ ਬਣੀਆਂ ਹੋਈਆਂ ਨੇ, ਠੀਕ ਹੈ। ਵਾਈਟ ਕਲਰ ਦੀ, ਠੀਕ ਹੈ।
ਤੁਸੀਂ ਸਾਰੀਆਂ ਦੇਖਦੇ ਜਾਓ, ਬਹੁਤ ਹੀ ਸੋਹਣੀ ਹੈ। ਬੇਲ ਵਾਲਾ ਡਿਜ਼ਾਈਨ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਗਾ ਬਲੈਕ ਕਲਰ ਤੇ। ਇਹ ਤੁਸੀਂ ਸਕੀਵੀ 'ਚ ਵੀ ਅਪਲਾਈ ਕਰ ਸਕਦੇ ਹੋ। ਨੈਕਸਟ ਤੁਸੀਂ ਦੇਖ ਸਕਦੇ ਹੋ ਬਲਾਊਜ਼ ਬਣਾਇਆ ਹੋਇਆ ਹੈਗਾ ਆਪਾਂ, ਜਿਹੜਾ ਇਹ ਤੇ ਗਲਾ ਉਹ ਚੌਰਸ ਬਣਾਇਆ ਹੋਇਆ ਹੈਗਾ ਆਪਾਂ, ਠੀਕ ਹੈ। ਨੈਕਸਟ ਤੁਸੀਂ ਦੇਖ ਸਕਦੇ ਹੋ ਬਲਾਊਜ਼, ਬਹੁਤ ਹੀ ਸੋਹਣਾ ਬਲਾਊਜ਼ ਦਾ ਡਿਜ਼ਾਈਨ ਹੈ, ਠੀਕ ਹੈ। ਅੱਗੇ ਨੈਕਸਟ ਵੇਲ ਵਾਲਾ ਡਿਜ਼ਾਈਨ ਪਾਇਆ ਬਲਾਊਜ਼ 'ਚ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਗਲੇ ਦੀ ਗੁਲਾਈ 'ਚ ਬਣਿਆ ਹੋਇਆ ਹੈਗਾ, ਠੀਕ ਹੈ। ਅੱਗੇ ਨੈਕਸਟ ਤੁਸੀਂ ਦੇਖ ਸਕਦੇ ਹੋ ਬਲਾਊਜ਼ ਹੈ, ਇਹ ਚੌਰਸ ਗਲਾ ਬਣਾਇਆ ਹੋਇਆ ਹੈ। ਗਲਾ ਆਪਾਂ ਆਪ ਦੇ ਅਕੋਰਡਿੰਗ ਬਣਾ ਸਕਦੇ ਹਾਂ, ਚੌਰਸ ਵੀ ਬਣਾ ਸਕਦੇ ਹਾਂ, ਗੋਲ ਵੀ ਬਣਾ ਸਕਦੇ ਹਾਂ, ਠੀਕ ਹੈ। ਦੋਨਾਂ ਦੀ ਹੀ ਫਿਨਿਸ਼ਿੰਗ ਬਹੁਤ ਵਧੀਆ ਆਉਂਦੀ ਹੈਗੀ, ਠੀਕ ਹੈ। ਜੇ ਜ਼ਿਆਦਾ ਵਧੀਆ ਤੁਹਾਡਾ ਗਲਾ ਨਾ ਬਣੇ, ਕਰੋਸ਼ੀਆ ਲਗਾ ਕੇ ਉਹਨੂੰ ਫਿਨਿਸ਼ਿੰਗ ਵਧੀਆ ਦੇ ਸਕਦੇ ਹੋ, ਠੀਕ ਹੈ। ਅੱਗੇ ਚੌਰਸ ਗਲੇ ਵਾਲਾ ਬਲਾਊਜ਼ ਬਣਿਆ ਹੋਇਆ ਹੈਗਾ, ਬਹੁਤ ਹੀ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਹੈ। ਅੱਗੇ ਨੈਕਸਟ ਤੁਸੀਂ ਦੇਖ ਸਕਦੇ ਹੋ ਬੇਬੀ ਦਾ ਜਿਹੜਾ ਹੈਗਾ ਕੋਟੀ ਬਣਾਈ ਹੋਈ ਹੈ, ਉੱਪਰ ਸਿੰਪਲ ਤਰੀਕੇ ਨਾਲ ਬਣਾਈ ਗਈ ਹੋਈ ਹੈ, ਠੀਕ ਹੈ। ਸਾਰੀ ਸਿੱਧੀ ਸਿੱਧੀ ਬੁਣ ਕੇ, ਠੀਕ ਹੈ। ਉੱਪਰ ਇਹਦੇ ਤੇ ਸਿਰਫ ਨਾਮ ਲਿਖਿਆ ਹੋਇਆ ਹੈਗਾ, ਨਾਮ ਕਿੱਦਾਂ ਲਿਖਣਾ ਉਹ ਵੀ ਤੁਹਾਨੂੰ ਦੱਸ ਦਾਂਗੇ। ਐਂਡ ਨੀਡਲ ਵਰਕ ਕੀਤਾ ਹੋਇਆ ਹੈਗਾ, ਨੀਡਲ ਵਰਕ ਕੀਤਾ ਹੋਇਆ, ਨਾਮ ਲਿਖਿਆ ਹੋਇਆ ਲਿਆਕਤ ਕੌਰ ਤੇ ਉੱਪਰ ਨੀਡਲ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣਾ ਇਹ ਡਿਜ਼ਾਈਨ ਹੈ ਬੇਬੀ ਗਰਲ ਦਾ, ਬਹੁਤ ਹੀ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਹੈਗਾ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਨੈਕਸਟ ਤੁਸੀਂ ਦੇਖ ਸਕਦੇ ਹੋ ਆਪਾਂ ਬੇਲ ਵਾਲੀ ਜਿਹੜੀ ਹੈਗੀ ਸਕੀਵੀ ਬਣਾਈ ਹੋਈ ਹੈ, ਬਹੁਤ ਹੀ ਸੋਹਣੀ ਸਕੀਵੀ ਹੈ ਇਹ, ਠੀਕ ਹੈ। ਚੈੱਕ ਕਰ ਸਕਦੇ ਹੋ, ਠੀਕ ਹੈ। ਵੇਲ ਵਾਲਾ ਡਿਜ਼ਾਈਨ ਹੈ, ਮੋਸਟ ਵਾਇਰਲ ਡਿਜ਼ਾਈਨ ਹੈ ਤੇ ਤੁਸੀਂ ਇਸ ਨੂੰ ਆਸਾਨੀ ਨਾਲ ਬਣਾ ਸਕਦੇ ਹੋ, ਠੀਕ ਹੈ। ਬਟਨ ਲਗਾਏ ਹੋਏ ਆ, ਬਹੁਤ ਹੀ ਸੋਹਣਾ ਇਹ ਡਿਜ਼ਾਈਨ ਹੈ ਬੇਲ ਵਾਲੀ ਸਕੀਵੀ ਦਾ, ਠੀਕ ਹੈ। ਚੈੱਕ ਕਰੋ ਤੁਸੀਂ, ਖੋਲ ਕੇ ਵੀ ਆਪਾਂ ਪੂਰੀ ਤਰ੍ਹਾਂ ਦਿਖਾਵਾਂਗੇ ਤੁਹਾਨੂੰ, ਠੀਕ ਹੈ। ਬਹੁਤ ਹੀ ਸੋਹਣਾ ਇਹ ਸਕੀਵੀ ਦਾ ਡਿਜ਼ਾਈਨ ਹੈ, ਚੈੱਕ ਕਰੋ, ਠੀਕ ਹੈ। ਤੁਸੀਂ ਇਹਨੂੰ ਬਲਾਊਜ਼ 'ਚ ਵੀ ਬਣਾ ਸਕਦੇ ਹੋ, ਜੈਕਟ 'ਚ ਵੀ ਬਣਾ ਸਕਦੇ ਹੋ, ਕੋਟੀ 'ਚ ਵੀ ਬਣਾ ਸਕਦੇ ਹੋ, ਠੀਕ ਹੈ, ਐਂਡ ਸਕੀਵੀ 'ਚ ਵੀ ਬਣਾ ਸਕਦੇ ਹੋ। ਇਹ ਡਿਜ਼ਾਈਨ ਹਰ ਜਗ੍ਹਾ ਫਿੱਟ ਆ ਜਾਂਦੇ ਤੇ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ ਗਾ। ਵਾਈਟ ਕਲਰ ਦਾ ਬਣਾ ਕੇ ਤੇ ਉੱਪਰ ਤੁਸੀਂ ਰੈੱਡ ਫਲਾਵਰ, ਗ੍ਰੀਨ ਫਲਾਵਰ ਕੁਝ ਵੀ ਬਣਾ ਸਕਦੇ ਹੋ। ਬਹੁਤ ਹੀ ਸੋਹਣਾ ਯੂਨੀਕ ਜਿਹਾ ਪੀਸ ਬਣਦਾ ਇਹ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਬਾਹਾਂ ਚੈੱਕ ਕਰ ਲਓ, ਬਹੁਤ ਹੀ ਸੋਹਣੀਆਂ ਬਾਹਾਂ ਬਣੀਆਂ ਹੋਈਆਂ ਹੈਗੀਆਂ, ਫਿਨਿਸ਼ਿੰਗ ਬਹੁਤ ਵਧੀਆ ਆਈ ਹੈ, ਚੈੱਕ ਕਰ ਸਕਦੇ ਹੋ। ਬਟਨ ਪੱਟੀ ਬਣਾਈ ਹੋਈ ਆਪਾਂ, ਬਟਨ ਲਗਾਏ ਹੋਏ ਆ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਇਹ। ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਹੈ। ਚੈੱਕ ਕਰਦੇ ਜਾਓ, ਬਹੁਤ ਹੀ ਡਿਫਰੈਂਟ ਤਰੀਕੇ ਨਾਲ ਇਹ ਬਣਿਆ ਹੋਇਆ ਹੈਗਾ ਤੇ ਬਹੁਤ ਹੀ ਆਸਾਨ ਇਹ ਡਿਜ਼ਾਈਨ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਡਿਫਰੈਂਟ ਤਰੀਕੇ ਨਾਲ ਬਣਿਆ ਹੋਏਗਾ। ਤੁਸੀਂ ਇਸ ਨੂੰ ਕਿਸੇ ਵੀ ਪ੍ਰੋਜੈਕਟ 'ਚ ਅਪਲਾਈ ਕਰ ਸਕਦੇ ਹੋ। ਬਹੁਤ ਹੀ ਸੋਹਣਾ ਤੇ ਡਿਫਰੈਂਟ ਤਰੀਕੇ ਨਾਲ ਇਹ ਬਣ ਕੇ ਸਾਹਮਣੇ ਆਉਂਦਾ। ਬਹੁਤ ਹੀ ਪਿਆਰਾ ਜਿਹਾ ਪੀਸ ਹੈ ਇਹ, ਪੂਰਾ ਚੈੱਕ ਕਰ ਸਕਦੇ ਹੋ।
ਅੱਗੇ ਨੈਕਸਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਡਿਜ਼ਾਈਨ ਹੈਗਾ, ਠੀਕ ਹੈ। ਸਿੰਪਲ ਤਰੀਕੇ ਨਾਲ ਇਹ ਜਿਹੜਾ ਹੈਗਾ ਬੁਣੀ ਹੋਈ ਹੈ ਜੈਕਟ ਤੇ ਉੱਪਰ ਨੀਡਲ ਵਰਕ ਕੀਤਾ ਹੋਇਆ, ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣੇ ਤਰੀਕੇ ਨਾਲ ਇਹ ਬਣੀ ਹੋਈ ਹੈ, ਸਿੰਪਲ ਤਰੀਕੇ ਨਾਲ ਹੀ ਬਣੀ ਹੋਈ ਹੈ, ਆਸਾਨੀ ਨਾਲ ਤੁਸੀਂ ਬਣਾ ਸਕਦੇ ਹੋ। ਉੱਪਰ ਸਿਰਫ ਇਹਦੇ ਨੀਡਲ ਵਰਕ ਕੀਤਾ ਹੋਇਆ ਹੈਗਾ, ਜੋ ਤੁਸੀਂ ਆਸਾਨੀ ਨਾਲ ਕਰ ਸਕਦੇ ਹੋ। ਬਹੁਤ ਹੀ ਸੋਹਣੀ ਜੈਕਟ ਦਾ ਡਿਜ਼ਾਈਨ ਹੈ, ਚੈੱਕ ਕਰ ਸਕਦੇ ਹੋ। ਸਵੈਟਰ ਦਾ ਡਿਜ਼ਾਈਨ ਹੈਗਾ, ਬਹੁਤ ਹੀ ਸੋਹਣਾ ਹੈਗਾ, ਨੀਡਲ ਵਰਕ ਉੱਪਰ ਕੀਤਾ ਹੋਇਆ ਹੈਗਾ। ਬਹੁਤ ਹੀ ਆਸਾਨੀ ਤਰੀਕੇ ਨਾਲ ਤੁਸੀਂ ਨੀਡਲ ਵਰਕ ਕਰ ਸਕਦੇ ਹੋ, ਠੀਕ ਹੈ। ਸਿੰਪਲ ਤਰੀਕੇ ਨਾਲ ਇਹ ਬਣੀ ਹੋਈ ਹੈ, ਇਹ ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਅਗਰ ਤੁਹਾਨੂੰ ਆਪਣਾ ਡਿਜ਼ਾਈਨ ਪਸੰਦ ਆ ਰਿਹਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਤੇ ਕੋਈ ਨਵਾਂ ਵਿਜ਼ਿਟ ਕੀਤਾ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਆਪਣੀ ਵੀਡੀਓਜ਼ ਪਸੰਦ ਆ ਰਹੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਐਦਾਂ ਹੀ ਆਪਣੀ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ। ਐਂਡ ਜਿਸ ਵੀ ਭੈਣ ਨੂੰ ਜਾਲੀ ਵਾਲੇ ਬਲਾਊਜ਼ ਦਾ, ਠੀਕ ਹੈ, ਨੈਕਸਟ ਪਾਰਟ ਚਾਹੀਦਾ ਹੋਇਆ ਤਾਂ ਉਹ ਪਲੀਜ਼ ਉਹ ਵੀਡੀਓਜ਼ ਤੇ ਕਮੈਂਟ ਕਰਨ, ਫੇਰ ਹੀ ਆਪਾਂ ਉਹਦਾ ਨੈਕਸਟ ਪਾਰਟ ਲੈ ਕੇ ਆਵਾਂਗੇ। ਐਂਡ ਲਾਸਟ ਜਿਹੜੀ ਹੈਗੀ ਆਪਣੀ ਡੱਬੀ ਵਾਲੇ ਡਿਜ਼ਾਈਨ ਤੇ ਬਣੀ ਹੋਈ ਜੈਕਟ, ਬਹੁਤ ਹੀ ਸੋਹਣੇ ਤਰੀਕੇ ਨਾਲ ਬਣੀ ਹੋਈ ਹੈ। ਸਾਰੇ ਕਿਤੇ ਆਪਾਂ ਕਰੋਸ਼ੀਆ ਲਗਾਇਆ ਹੋਇਆ, ਚੈੱਕ ਕਰ ਸਕਦੇ ਹੋ। ਪਾਕਟ ਚੈੱਕ ਕਰ ਸਕਦੇ ਹੋ, ਪਾਕਟ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਬਹੁਤ ਹੀ ਡਿਫਰੈਂਟ ਤਰੀਕੇ ਨਾਲ ਜੈਕਟ ਬਣਾਈ ਹੋਈ ਹੈ। ਅਗਰ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਐਦਾਂ ਹੀ ਚੈਨਲ ਨੂੰ ਪਿਆਰ ਦਿੰਦੇ ਰਹੋ, ਆਪਾਂ ਤੁਹਾਡੇ ਲਈ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ, ਠੀਕ ਹੈ। ਧੰਨਵਾਦ ਜੀ।